ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਨੂੰ ਪਤਾ ਹੋਵੇਗਾ ਕਿ ਕੱਲ੍ਹ ਜੰਮੂ ਕਸ਼ਮੀਰ ਵਿੱਚ ਬਹੁਤ ਮਾੜੀ ਘਟਨਾ ਵਾਪਰੀ ਹੈ। ਕਿਸੇ ਦੁਸ਼ਟ ਪਾਪੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੰਜ ਸਰੂਪ ਪੈਟਰੋਲ ਪਾ ਕੇ ਅਗਨ ਭੇਟ ਕਰ ਦਿੱਤੇ। ਸੋ ਉੱਥੇ ਸੰਗਤਾਂ ਵਿੱਚ ਭਾਰੀ ਰੋਸ ਪਾਇਆ ਗਿਆ ਤੇ ਸੰਗਤਾਂ ਨੇ ਉਸ ਪਾਪੀ ਦਾ ਘਰ ਵੀ ਮਿੱਟੀ ਵਿੱਚ ਪਲੀਤ ਕਰ ਦਿੱਤਾ ਅਤੇ ਉਸ ਨੂੰ ਪੁਲਿਸ ਨੇ ਵੀ ਫੜ ਲਿਆ ਹੈ। ਸੋ ਉੱਥੇ ਕੱਲ੍ਹ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਉਹ ਪਹੁੰਚੇ ਅਤੇ ਉਹਨਾਂ ਨੇ ਜਾ ਕੇ ਕਮੇਟੀ ਨੂੰ ਵੀ ਝਾੜ ਪਾਈ ਅਤੇ ਪੁਲਿਸ ਨੂੰ ਵੀ ਸਖਤ ਹਦਾਇਤ ਦਿੱਤੀ ਕਿ ਇਸ ਦੁਸ਼ਟ ਪਾਪੀ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਤੁਸੀਂ ਪਹਿਲਾਂ ਵੀਡੀਓ ਵੇਖੋ, ਫਿਰ ਆਪਾਂ ਕਰਦੇ ਹਾਂ ਗੱਲ।
ਤਿੰਨ ਬੰਦੇ ਇਹਦੇ 'ਚ ਸ਼ਾਮਲ ਆ, ਦੋ ਮੋਨੇ, ਇੱਕ ਬੰਦਾ ਤੁਸੀਂ ਅਰੈਸਟ ਕੀਤਾ। ਉਹ ਜਿਹੜੇ ਦੋ ਬੰਦੇ ਆ, ਉਹਨਾਂ ਨੂੰ ਫੜੋ, ਨਾਮ ਨਸ਼ਰ ਕਰੋ 24 ਘੰਟਿਆਂ 'ਚ। ਇਹਦੇ ਤੋਂ ਮੰਦਭਾਗੀ ਗੱਲ ਸਾਡੇ ਲਈ ਹੋ ਹੀ ਨਹੀਂ ਸਕਦੀ, ਕੋਈ ਇਸ ਤਰੀਕੇ ਨਾਲ ਸਾਡੇ ਮਹਾਰਾਜ ਦੀ ਬੇਅਦਬੀ ਕਰ ਜੇ। ਦੂਜੀ ਗੱਲ, ਆਹ ਪਾਪੀ ਦਾ ਲਾਗੇ ਘਰ ਆ, ਉਹ ਸੰਗਤਾਂ ਨੇ ਮਿੱਟੀ ਕੀਤਾ। ਸਾਡੇ ਕਿਸੇ ਵੀ ਨੌਜਵਾਨ ਤੇ ਪਰਚਾ, FIR, ਕਾਰਵਾਈ ਨਹੀਂ ਹੋਣੀ ਚਾਹੀਦੀ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਕਦੀ ਵੀ ਉਹਦੇ ਘਰ ਥੇਹ ਰਹੂਗਾ ਉਹਦਾ ਘਰ। ਕੋਈ ਇਲਾਕੇ ਦਾ ਬੰਦਾ, ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ। ਇਹ ਇਦਾਂ ਹੀ ਰਹੂਗਾ। ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਧ ਦੇ ਚੇਲਿਆਂ ਨੇ ਬੇਅਦਬੀ ਕੀਤੀ, ਉਹਦਾ ਘਰ ਅੱਜ ਵੀ ਥੇਹ ਬਣਿਆ। ਇਹ ਥੇਹ ਹੀ ਰਹੂਗਾ, ਤੁਸੀਂ ਤੈਅ ਕਰਾਉਣਾ। ਪਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਤੁਸੀਂ ਦੋਸ਼ੀ ਫੜੋ, ਤੁਸੀਂ ਆਪਣੇ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਆ ਕਰੋ, ਪਰ 24 ਘੰਟਿਆਂ ਦੇ ਜਿਹੜੇ ਦੋ ਬੰਦੇ ਉਹ ਲੱਭ ਕੇ ਲਿਆਓ, ਕਿਉਂਕਿ ਵੇਖੋ ਸੰਗਤ ਕਿੰਨੀ ਆ ਤੇ ਪੂਰੇ ਪੰਥ ਦਾ ਪ੍ਰੈਸ਼ਰ ਆ। ਪਿਛਲੇ ਲੰਮੇ ਸਮੇਂ ਤੋਂ ਇਹੋ ਜਿਹੀ ਮੰਦਭਾਗੀ ਘਟਨਾ ਜਿੱਦਾਂ ਇੱਥੇ ਵਾਪਰੀ, ਕਿਤੇ ਨਹੀਂ ਵਾਪਰੀ। ਪ੍ਰਬੰਧਕ ਸਾਰੇ ਸਸਪੈਂਡ ਆ। ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ, ਨਾ ਇਹਨਾਂ ਦੇ ਪਰਿਵਾਰ ਚੋਂ ਕੋਈ ਬਣ ਸਕਦਾ। ਪ੍ਰਬੰਧਕ ਕਮੇਟੀ ਇਲਾਕੇ ਦੀ ਸੰਗਤ ਆਪ ਤੈਅ ਕਰੇ, 31 ਮੈਂਬਰੀ ਬਣਾਓ ਤੇ ਹਰ ਪ੍ਰਬੰਧਕ ਚੋਂ ਇੱਕ ਬੰਦਾ ਰਾਤ ਨੂੰ, ਮਹੀਨੇ ਬਾਅਦ ਉਹਦੀ ਡਿਊਟੀ ਹੋਣੀ, ਰਾਤ ਨੂੰ ਇੱਥੇ ਪਹਿਰੇਦਾਰੀ ਨਾਲ ਕਰੂਗਾ, ਦੋ ਬੰਦੇ ਹੋਰ ਰੱਖੋ। ਜੇ ਕੋਈ ਆਉਂਦਾ ਵਾ ਇੱਥੇ ਗਲਤ ਕੰਮ ਕਰਨ, ਉਹਨੂੰ ਨਾਲ ਦੀ ਨਾਲ ਹੀ ਜੋ ਕਰਨਾ ਚਾਹੀਦਾ ਕਰੋ, ਪਰ ਆਪਾਂ ਬਾਅਦ ਵਿੱਚ ਨਾ ਰੋਈਏ। ਪਹਿਰੇਦਾਰੀ ਆਪਾਂ ਲਾਜ਼ਮੀ ਕਰੀਏ। ਅਸੀਂ ਕੀ ਦੋਸ਼ ਦਈਏ? ਆਹ ਕੱਚ ਦੇ ਸ਼ੀਸ਼ੇ ਲਾਏ ਹੋਏ ਇਹਨਾਂ ਨੇ, ਜਿੱਦਾਂ ਕੋਈ ਮਰਜ਼ੀ ਅੰਦਰ ਵੜ ਜੇ।
ਤੋ ਅਫਸਰ ਵੀ ਇੱਥੇ ਆਏ ਆ ਸ਼ਿਵ ਕੁਮਾਰ। ਇੱਕ ਤੇ ਸਾਡੇ ਕਿਸੇ ਨੌਜਵਾਨ ਤੇ ਜੇ ਕੋਈ ਪਰਚਾ, ਜੇ ਕੋਈ ਕਾਰਵਾਈ ਹੋਈ ਤੇ ਆਪਾਂ ਫੇਰ ਇੱਥੇ ਆਵਾਂਗੇ ਤੇ ਪੰਥ ਮੋਰਚਾ ਲਾਊਗਾ। ਬਾਕੀ ਦੋਸ਼ੀਆਂ ਨੂੰ ਫੜੋ, ਇਹਦੇ ਘਰ ਦੇ ਵਿੱਚ ਕੋਈ ਵਸਣਾ ਨਹੀਂ ਚਾਹੀਦਾ। ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਵਾਪਰੀ ਆ। ਮੈਂ ਤੁਹਾਡੇ ਸਾਰਿਆਂ ਦੇ ਦੁੱਖ 'ਚ ਦਿਲੋਂ ਸ਼ਰੀਕ ਆ। ਗੁਰੂ ਗ੍ਰੰਥ ਸਾਹਿਬ ਸਾਡਾ ਹੀ ਗੁਰੂ ਨਹੀਂ, ਇਹਨਾਂ ਦਾ ਵੀ ਗੁਰੂ ਆ। ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਸਜਦਾ ਕਰਦੇ, ਉਹ 'ਚ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ। ਗੁਰੂ ਗ੍ਰੰਥ ਸਾਹਿਬ ਹੋਕਾ ਦਿੰਦਾ ਵਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਮੈਂ ਇਲਾਕੇ ਦੀਆਂ ਸਾਰੀਆਂ ਹੀ ਗੁਰਦੁਆਰਾ ਕਮੇਟੀਆਂ ਨੂੰ ਤਕੀਦ ਕਰਕੇ ਜਾਨਾ, ਹਰ ਗੁਰਦੁਆਰੇ 'ਚ ਪਹਿਰੇਦਾਰ ਹੋਣਾ ਚਾਹੀਦਾ। ਜਿੱਥੇ ਪਹਿਰੇਦਾਰ ਨਹੀਂ ਹੋਊਗਾ, ਉੱਥੋਂ ਸਰੂਪ ਫੇਰ ਨੇੜੇ ਗੁਰਦੁਆਰੇ ਆਪਾਂ ਪਹੁੰਚਾ ਦਾਂਗੇ। ਔਰ ਦੁਨੀਆ ਭਰ ਦੇ ਸਿੱਖ ਵੀ ਗੁਰਦੁਆਰਿਆਂ 'ਚ ਪਹਿਰੇਦਾਰੀ ਦਾ ਪ੍ਰਬੰਧ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਵੀਡੀਓ ਵੇਖ ਲਈ, ਉਹਨਾਂ ਨੇ ਵੀਡੀਓ ਵਿੱਚ ਸਖਤ ਕਿਹਾ ਵਾ ਕਿ ਹਰੇਕ ਗੁਰੂ ਘਰ ਵਿੱਚ ਪਹਿਰੇਦਾਰ ਹੋਣਾ ਬਹੁਤ ਜ਼ਰੂਰੀ ਹੈ ਤੇ ਲਾਜ਼ਮੀ ਹੈ। ਅੱਜ ਕੱਲ੍ਹ ਕਮੇਟੀਆਂ ਪਿੱਛੇ ਲੜੀ ਜਾਂਦੇ ਨੇ, ਮੈਂ ਪ੍ਰਧਾਨ ਬਣਨਾ, ਮੈਂ ਇਹ ਕਰਨਾ, ਮੈਂ ਉਹ ਕਰਨਾ, ਪਰ ਕੋਈ ਗੁਰੂ ਘਰ ਵਿੱਚ ਸੇਵਾ ਕਰਨ ਲਈ ਵੀ ਹਾਜ਼ਰ ਹੁੰਦਾ ਨਹੀਂਗਾ। ਸਵੇਰੇ ਗ੍ਰੰਥੀ ਸਿੰਘ ਪ੍ਰਕਾਸ਼ ਕਰੇ, ਸਭ ਕੁਝ ਇਕੱਲਾ ਗ੍ਰੰਥੀ ਸਿੰਘ ਕਿਵੇਂ ਸਾਂਭ ਸਕਦਾ? ਨਾ ਤੁਸੀਂ ਤਨਖਾਹ ਦਿੰਦੇ ਚੰਗੀ ਤਰ੍ਹਾਂ ਗ੍ਰੰਥੀ ਸਿੰਘ ਨੂੰ, ਜਾਂ ਤਾਂ ਵਧੀਆ ਕਰਕੇ ਤਨਖਾਹ ਦਿਓ, ਗ੍ਰੰਥੀ ਸਿੰਘ ਆਪਣੀ ਪੂਰੀ ਜ਼ਿੰਮੇਵਾਰੀ ਸਾਂਭੇ। ਅੱਜ ਕੱਲ੍ਹ ਬਹੁਤ ਜ਼ਿਆਦਾ ਬੁਰਾ ਹਾਲ ਹੈ ਸਾਧ ਸੰਗਤ ਜੀ। ਹਰੇਕ ਗੁਰੂ ਘਰ ਵਿੱਚ ਦੋ ਤੋਂ ਤਿੰਨ ਪਹਿਰੇਦਾਰ ਹੋਣੇ ਚਾਹੀਦੇ ਨੇ, ਰਾਤ ਨੂੰ ਵੀ ਹੋਣੇ ਚਾਹੀਦੇ ਨੇ, ਦਿਨੇ ਵੀ ਹੋਣੇ ਚਾਹੀਦੇ ਨੇ। ਅਸੀਂ ਜਿੱਥੇ ਵੀ ਜਾਂਦੇ ਹਾਂ, ਵੇਖਦੇ ਹਾਂ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ, ਨਾ ਕੋਈ ਮਾਨ ਮਰਿਆਦਾ ਹੁੰਦੀ ਗੁਰੂ ਘਰਾਂ ਵਿੱਚ। ਸੋ ਭਾਈ, ਇਹਨਾਂ ਗੱਲਾਂ ਦਾ ਧਿਆਨ ਰੱਖੋ। ਸਭ ਤੋਂ ਪਹਿਲਾਂ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਸ ਤੋਂ ਬਾਅਦ ਸਭ ਕੁਝ ਉਸ ਤੋਂ ਬਾਅਦ ਹੈ।